ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਵੀਰ ਜੀ, ਇੱਕ ਗੱਲ ਕਰਨ ਆਇਆ ਸੀਗੇ ਆਪਾਂ ਇਸ ਵੀਡੀਓ ਦੇ ਵਿੱਚ, ਵੀਡੀਓ ਦੇ ਜ਼ਰੀਏ। ਕੀ ਗੱਲ ਕਰਨੀ ਸੀ? ਗੱਲ ਕੁਛ ਇਦਾਂ ਦੀ ਆ, ਜਿਵੇਂ ਕਿ ਹੁਣ ਆਪਣੇ Fazilka, ਫਿਰੋਜ਼ਪੁਰ ਤੇ ਕੁਝ ਹੋਰ ਇਲਾਕਿਆਂ 'ਚ ਜਿੱਦਾਂ ਪਾਣੀ ਦੀ ਮਾਰ ਪਈ ਹੈ ਨਾ, ਇਹ ਬਹੁਤ ਦੁੱਖ ਦੀ ਘੜੀ ਆ ਪੰਜਾਬੀਆਂ ਵੀਰਾਂ ਵਾਸਤੇ। ਤੇ ਗੱਲਾਂ ਮੈਂ ਕੀ ਕਰਨ ਆਇਆ ਸੀ, ਗੱਲ ਆਈ ਸੀ, ਮਦਦ ਹੁੰਦੀ ਹੈ ਜਿਹੜੀ ਕਿ ਬਿਨਾਂ ਪੋਸਟਰ ਲਾਏ। ਲੀਡਰਾਂ ਨੂੰ ਇਹ ਚਾਹੀਦਾ ਹੀ ਨਹੀਂ ਕਿ ਹਾਂਜੀ ਅਸੀਂ ਰਾਸ਼ਨ ਭੇਜ ਰਹੇ ਹਾਂ। ਇਹ ਸਭ ਵੋਟਾਂ ਦਾ ਚੱਕਰ ਆ। ਵੋਟਾਂ ਦੇ ਚੱਕਰਾਂ 'ਚ ਪੋਸਟਰ ਛਪਾ ਦੇਣੇ ਹੋਏ ਕਿ ਹਾਂਜੀ ਆਪਾਂ ਸੇਵਾ ਕਰ ਰਹੇ ਹਾਂ। ਵੀਰੇ, ਅੱਜ ਤੱਕ ਗੁਰੂ ਘਰ ਦੇ ਵਿੱਚ ਕਦੇ ਵੀ ਸੇਵਾ ਕੀਤੀ ਜਾਂਦੀ ਨਾ, ਕਿਸੇ ਤਰਫੋਂ ਵੀ ਕੁਛ ਵੀ ਦਾਨ ਕੀਤਾ ਜਾਂਦਾ ਉੱਥੇ, ਉੱਥੇ ਕਦੇ ਨਾਂ ਨਹੀਂ ਦੱਸਿਆ ਜਾਂਦਾ। ਅਸਲੀ ਹੱਕਦਾਰ ਉਹ ਹੁੰਦਾ ਸੇਵਾ ਕਰਨ ਦੇ। ਬਾਕੀ ਜਿਹੜੇ ਆਪਣੇ ਲੀਡਰ, ਜਿੰਨੇ ਵੀ ਲੀਡਰ ਆ, ਮੈਂ ਕਿਸੇ ਇੱਕ ਪਾਰਟੀ ਦੀ ਨਹੀਂ ਗੱਲ ਕਰ ਰਿਹਾ, ਸਾਰੀਆਂ ਪਾਰਟੀਆਂ ਐਵੇਂ ਨੇ, ਕਿਸੇ ਦਾ ਨਾਮ ਹੀ ਨਹੀਂ ਲਵਾਂਗੇ। ਬਾਕੀ ਇਹਨਾਂ ਨੂੰ ਚਾਹੀਦਾ ਨਹੀਂ ਕਿ ਆਪਣਾ ਯਾਰ ਫੋਟੋ ਲਾ ਕੇ ਹਾਂਜੀ ਅਸੀਂ ਮਦਦ ਕਰ ਰਹੇ ਹਾਂ। ਮਦਦ ਉਹ ਨਹੀਂ ਹੁੰਦੀ, ਮਦਦ ਹੁੰਦੀ ਹੁੰਦੀ ਹੈ, ਹੈਲਪ ਉਹ ਹੁੰਦੀ ਹੁੰਦੀ ਹੈ ਜਿਹੜੀ ਨਾ ਬਸ ਬਿਨਾਂ ਪੋਸਟਰ ਤੋਂ ਕੀਤੀ ਜਾਵੇ। ਇਹ ਆਪਣੇ ਵੀਰ ਜਿੰਨੇ ਵੀ ਆ ਲੱਗੇ ਹੋਏ ਆ NRI, ਇਹਨਾਂ ਦਾ ਬਹੁਤ ਵਧੀਆ ਕੰਮ ਹੈ। ਇਹ ਤਾਂ ਚੱਲ ਬਾਹਰ ਤੋਂ ਵੀਰ ਸੇਵਾ ਕਰ ਰਹੇ ਆ, ਬਹੁਤ ਵਧੀਆ ਚੀਜ਼ ਆ। ਬਾਕੀ ਜਦੋਂ ਲੀਡਰਾਂ ਦੀ ਵਾਰੀ ਆਉਂਦੀ ਨਾ, ਲੀਡਰਾਂ ਦਾ ਪੋਸਟਰ ਲਾ ਕੇ ਆਪਾਂ ਸੇਵਾ ਕਰਦੇ ਨਾ, ਉਹ ਬਹੁਤ ਵੱਡਾ ਗਲਤ ਕੰਮ ਹੋ ਜਾਂਦਾ। ਇਹ ਨਹੀਂ ਕਰਨਾ ਚਾਹੀਦਾ, ਕਿਉਂਕਿ ਯਾਰ ਇਹਨਾਂ ਦਾ ਤਾਂ ਵੋਟਾਂ ਦਾ ਚੱਕਰ ਹੈ, ਮਦਦ ਆਪਾਂ ਕਰ ਰਹੇ ਹਾਂ। ਲੀਡਰ ਜਿੰਨੇ ਵੀ ਆ ਟੌਰ ਨਾਲ ਜਾਂਦੇ ਨੇ, ਟੌਰ ਨਾਲ ਵਾਪਸ ਆਉਂਦੇ ਨੇ। ਕੋਈ ਵੀ ਪਾਰਟੀ ਹੈ, ਹਰੇਕ ਪਾਰਟੀ ਇੱਦਾਂ ਹੀ ਕਰਦੀ ਆ, ਜਿੰਨੀਆਂ ਵੀ ਪਾਰਟੀਆਂ। ਕੋਈ ਇਹ ਨਹੀਂ ਗਾ ਕਿ ਉਹਨਾਂ ਦਾ ਪੋਸਟਰ ਨਾ ਲੱਗਿਆ ਹੋਵੇ। ਟਰੈਕਟਰ, ਟਰਾਲੀਆਂ, ਗੱਡੀਆਂ, ਜਿਹਦੇ 'ਤੇ ਵੀ ਸੇਵਾ ਕਰਨ ਆਉਂਦੇ ਆ ਹਰੇਕ 'ਤੇ। ਇਹ ਵੋਟਾਂ ਲੈਣ ਆਉਂਦੇ ਆ ਜਾਂ ਫਿਰ ਮਦਦ ਕਰਨ ਆਉਂਦੇ ਆ, ਇਹ ਸਮਝ ਨਹੀਂ ਆਈ ਅਜੇ ਤੱਕ ਕਿਸੇ ਨੂੰ ਵੀ। ਕਿਉਂਕਿ ਆਪਣੇ ਵੀਰ ਉਹੋ ਜਿਹੇ ਆ, ਪਾਣੀ ਦਾ ਮਾਰ ਪਈ ਆ ਤੇ ਦਿਨੋਂ ਦਿਨ ਵੱਧਦਾ ਹੀ ਆ ਰਿਹਾ ਪਾਣੀ। ਬਾਕੀ ਖੈਰ, ਗੱਲ ਜਿਹੜੀ ਕਹਿਣੀ ਸੀ ਆਪਾਂ ਕਹਿ ਚੁੱਕੇ ਹਾਂ। ਤੇ ਦੱਸਿਓ ਜੀ ਵੀਰੇ ਕਮੈਂਟਾਂ 'ਚ ਕਿਵੇਂ ਲੱਗੀ, ਸਹੀ ਹੈ ਜਾਂ ਗਲਤ ਹੈ। ਆਪਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ, ਜਿੰਨੀ ਕੁ ਨੌਲੇਜ ਹੈ ਉਨੀ ਕੁ ਆਪਾਂ ਤੁਹਾਡੇ ਤੱਕ ਸ਼ੇਅਰ ਕਰਤੀ ਆ। ਬਾਕੀ ਮੇਰੇ ਆਈਡੀਏ 'ਚ ਇਹ ਗਲਤ ਕੰਮ ਹੈ, ਮੈਨੂੰ ਨਹੀਂ ਸਹੀ ਲੱਗਿਆ।
ਹੁਣ ਆਪਣੇ ਵੀਰ ਜਿੰਨੇ ਵੀ ਗਏ ਆ ਇੱਥੋਂ ਦੇ ਲੋਕਲ ਆ, ਸੇਵਾ ਕਰ ਰਹੇ ਆ, ਉਹਨਾਂ ਨੇ ਕਦੇ ਨਹੀਂ ਪੋਸਟਰ ਲਾਇਆ। ਹੁਣ ਮੰਨ ਲਓ ਕਿ ਆਪਣੇ ਪਿੰਡ ਤੋਂ ਲੰਗਰ ਗਿਆ, ਆਪਣੇ ਪਿੰਡ ਤੋਂ ਲੰਗਰ ਗਿਆ ਹੁਣ, ਠੀਕ ਆ, ਤੇ ਉਹਨਾਂ ਨੇ ਇਹ ਪੋਸਟਰ ਤੇ ਨਹੀਂ ਲਾਇਆ ਨਾ ਅਸੀਂ ਵੀ ਉਹ ਐਂ ਕਰ ਰਹੇ ਹਾਂ, ਪਿੰਡ ਆਹੀ ਪਿੰਡ ਆ, ਪਿੰਡਾਂ ਦਾ ਚੱਲ ਜਾਂਦਾ। ਬਾਕੀ ਆ ਜਿੰਨੇ ਵੀ ਆ ਲੀਡਰ ਆ ਨਾ, ਇਹਨਾਂ ਨੂੰ ਨਹੀਂ ਜੱਚਦੀ ਗੱਲ, ਚਾਹੇ ਕੋਈ ਵੀ ਹੈ, ਚਾਹੇ ਕਿਸਾਨ ਵੀਰ ਆ ਮਦਦ ਕਰ ਰਿਹਾ, ਕੋਈ ਵੀ ਹੈ ਯਾਰ, ਇਹ ਚੀਜ਼ ਨਹੀਂ ਕਰਨੀ ਚਾਹੀਦੀ। ਪੋਸਟਰ ਲਾ ਕੇ ਤਾਂ ਕਰਨੀ ਹੀ ਨਹੀਂ ਚਾਹੀਦੀ। ਇਹ ਲਾਲਚ ਦੇ ਰਹੇ ਆਪਾਂ ਨੂੰ। ਇਹ ਆਪਣੇ ਨਾ ਫਸਣ ਦਾ, ਜਿਹੜੇ ਆਪਾਂ ਫਸੇ ਹੋਏ ਆ ਪਾਣੀ 'ਚ, ਇਹ ਉਸ ਚੀਜ਼ ਦਾ ਫਾਇਦਾ ਉਠਾ ਰਹੇ ਆ। ਸੇਵਾ ਕਰੋ, ਸੇਵਾ ਠੀਕ ਹੈ, ਸੇਵਾ ਕਰੋ, ਇਹ ਨਹੀਂ ਗਾ ਕਿ ਐਂ ਆ ਉਹ ਆ ਐਂ ਆ। ਉਹ ਇੱਕ ਚਵਲ ਜੀ ਬੂਥੀ ਵਾਲਾ ਆਉਂਦਾ ਬਾਦਲ, ਉਹਨੂੰ ਪੁੱਛਣ ਵਾਲਾ, ਤੈਨੂੰ ਕੋਈ ਅਕਲ ਹੈਗੀ ਆ? ਤੇਰੇ ਹੁੰਦਿਆਂ ਕੁਛ ਹੋਇਆ ਨਹੀਂ, ਤੂੰ ਹੁਣ ਦੂਜੀਆਂ ਸਰਕਾਰਾਂ ਦੇ ਦੋਸ਼ ਲਾਈ ਜਾਂਦਾ, ਹਨਾ। ਇਹ ਸਰਕਾਰਾਂ ਇੱਕ ਦੂਜੀ ਨੂੰ ਦੋਸ਼ ਲਾਉਂਦੇ ਰਹਿਣਗੀਆਂ, ਚਾਹੇ ਸਰਕਾਰ ਦੂਸਰੀ ਹੁੰਦੀ, ਅਕਾਲੀਆਂ ਦੀ ਹੁੰਦੀ ਤਾਂ ਦੂਜੀਆਂ ਪਾਰਟੀਆਂ ਨੇ ਲਾਈ ਜਾਣਾ ਸੀ ਜ਼ੋਰ, ਜੇ ਦੂਸਰਿਆਂ ਦੀ ਹੁੰਦੀ ਤੀਸਰਿਆਂ ਲਾਈ ਜਾਣਾ ਸੀ ਜ਼ੋਰ, ਬਸ ਆਹੀ ਚੱਲੀ ਜਾਂਦਾ। ਉਹ ਭਰਾਵੋ, ਪਾਣੀ 'ਚ ਫਸੇ ਹੋਏ ਆ ਲੋਕ ਆ। ਜਿੰਨੇ ਮੇਰੇ ਵੀਰ ਆ ਖਬਰਾਂ ਲੈਣ ਜਾਂਦੇ, ਹਾਂਜੀ ਦੱਸੋ ਕੀ ਗੱਲ ਆ, ਹਾਂਜੀ ਸਾਨੂੰ ਸਰਕਾਰ ਨੇ ਉਹ ਨਹੀਂ ਦਿੱਤਾ, ਉਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਉਹ ਭਰਾਵੋ, ਸਰਕਾਰਾਂ ਤੇ ਉਮੀਦ ਨਾ ਰੱਖੀ ਕਰੋ। ਅੱਗੇ ਆਪਾਂ ਸਰਕਾਰਾਂ ਦੇ ਹੱਕ ਤੇ ਜੀਂਦੇ ਹਾਂ, ਆਵਦੀ ਹੱਕ ਸੱਚ ਦੀ ਕਰਕੇ ਖਾਂਦੇ ਹਾਂ, ਆਪਦਾ ਕਮਾਉਂਦੇ ਹਾਂ, ਆਪਦਾ ਖਾਂਦੇ ਹਾਂ, ਕਿਸੇ ਦਾ ਨਹੀਂ ਖਾਂਦੇ ਹਾਂ, ਆਪਦੀ ਮਿਹਨਤ ਕਰਨੇ ਹਾਂ। ਇਹ ਯਾਰ ਚੱਕੀ ਹੁੰਦੀ ਬੂਥੀ ਸਾਰਿਆਂ ਨੇ ਹੀ। ਜਦੋਂ ਨਾ ਦਾਨ ਕਰਨਾ ਹੁੰਦਾ ਨਾ, ਦਾਨ ਸਾਰਾ ਕੁਝ ਹੋ ਜਾਂਦਾ ਹੁੰਦਾ ਬਿਨਾਂ ਦੱਸੇ ਪੁੱਛੇ ਤੋਂ ਹੀ, ਜਿਸ ਵੀਰ ਨੇ ਦਾਨ ਕਰਨਾ ਹੋਵੇਗਾ। ਜਿੱਦਾਂ ਕਿ ਹੁਣ ਤੁਸੀਂ ਵੇਖ ਸਕਦੇ ਜੇ ਸਾਹਮਣੇ ਟਰਾਲੀਆਂ ਕੁਛ ਆ ਰਹੀਆਂ ਨੇ, ਚਲੋ ਦੂਰ ਦੂਰ ਵਾਲੇ ਤਾਂ ਲਾਉਣ ਯਾਰ, ਮੰਨ ਲਓ ਕਿ ਆਹ ਹੁਣ ਜਿਵੇਂ ਆ ਰਹੇ ਨੇ ਗਾਂ ਵਾਲਾ ਪੱਠਿਆਂ ਤੂੜੀਆਂ ਦੀ ਸੇਵਾ ਲੈ ਕੇ ਆ ਰਹੇ ਨੇ ਯਾਰ, ਇਹਨਾਂ ਦਾ ਤਾਂ ਆਪਾਂ ਚੱਲ ਮੰਨਦੇ ਹਾਂ ਯਾਰ, ਠੀਕ ਹੈ ਯਾਰ, ਹਨਾ, ਇਹਨਾਂ ਦਾ ਤਾਂ ਕਰਨਾ ਵੀ ਚਾਹੀਦਾ, ਕਿਉਂਕਿ ਇੱਥੋਂ ਪਤਾ ਲੱਗਦਾ ਹੈ ਕਿ ਬੰਦਾ ਬੰਦੇ ਦੇ ਕੰਮ ਆਉਂਦਾ ਹੈ। ਬਾਕੀ ਇਹਨਾਂ ਨੇ ਆਪਦੇ ਮੁੱਦੇ ਚੱਕੇ ਹੋਏ ਆ ਤੇ ਇਹਨਾਂ ਆਪਣੇ ਜਿੰਨੇ ਵੀ ਆ ਨਿਊਜ਼ ਵਾਲੇ ਹੈਗੇ ਆ, ਇਹਨਾਂ ਦੇ ਮੁੱਦੇ ਚੱਕੇ, ਹਾਂਜੀ ਸਰਕਾਰ ਨੇ ਕੀ ਕੀਤਾ ਕੀ ਨਹੀਂ ਕੀਤਾ, ਉਹ ਚੀਜ਼ਾਂ। ਉਹ ਯਾਰ ਉਹ ਤੁਸੀਂ ਪੁੱਛੋ ਯਾਰ ਪਾਣੀ 'ਚ ਕਿਵੇਂ ਫਸੇ ਹੋਏ ਜੇ, ਰਾਸ਼ਨ ਪਾਣੀ ਦੀ ਪਹੁੰਚ ਰਿਹਾ ਕਿ ਨਹੀਂ ਪਹੁੰਚ ਰਿਹਾ, ਹਾਂਜੀ ਕੀ ਬਣਿਆ ਕੀ ਮਿਲਿਆ, ਇਹ ਮਤਲਬ ਕੀ ਯਾਰ ਪੁੱਛਣ ਦਾ ਯਾਰ। ਖਬਰਾਂ ਵਾਲੇ ਨੂੰ ਮੈਂ ਪੁੱਛਣਾ ਚਾਹੁੰਦਾ, ਜਿੰਨੇ ਵੀ ਆ ਵੀਰ ਆਪਣੇ ਖਬਰਾਂ ਦਿੰਦੇ ਆ ਹਨਾ, ਪਹੁੰਚ ਜਾਂਦੇ ਝੱਟ 'ਚ ਪਹੁੰਚ, ਹਾਂਜੀ ਸਰਕਾਰ ਨੇ ਕੀ ਕੀਤਾ ਕੀ ਨਹੀਂ ਕੀਤਾ। ਉਹ ਸਰਕਾਰ ਭਰਾਵਾ ਹੁਣ ਫਸੇ ਹੋਏ ਆ, ਹੁਣ ਸਰਕਾਰਾਂ ਨੂੰ ਆਪਾਂ ਕੀ ਲੈਣਾ ਦੇਣਾ, ਹੁਣ ਫਸ ਚੁੱਕੇ ਆ।
ਇਹ ਆਪਾਂ ਚੀਜ਼ਾਂ ਪੁੱਛਾਂਗੇ ਬਾਅਦ 'ਚ, ਠੀਕ ਹੈ। ਪਹਿਲਾਂ ਆਪਣਾ ਟਾਈਮ ਹੈ ਸਾਥ ਦੇਣ ਦਾ, ਹੁਣ ਆਪਾਂ ਨੂੰ ਸਾਥ ਦੇਣਾ ਚਾਹੀਦਾ ਇਹਨਾਂ ਵੀਰਾਂ ਦਾ, ਠੀਕ ਆ। ਤੇ ਆਪਾਂ ਵੀਰੇ ਮੋਟਰਸਾਈਕਲ ਤੇ ਵੀਡੀਓ ਸ਼ੂਟ ਕਰ ਰਹੇ ਹਾਂ ਤੇ ਵੀਡੀਓ ਨੂੰ ਸ਼ੇਅਰ ਕਰਦੇ ਜੇ ਵੱਧ ਤੋਂ ਵੱਧ, ਤਾਂ ਕਿ ਹੋਰਾਂ ਨੂੰ ਵੀ ਸਿੱਖਣ ਨੂੰ ਮਿਲ ਸਕੇ ਜਾਂ ਮੈਨੂੰ ਸਿਖਾ ਸਕਣ, ਕਿਉਂਕਿ ਕਮੈਂਟ ਕੁਝ ਕਿੱਦਾਂ ਦੇ ਆਉਣਗੇ, ਕਿੱਦਾਂ ਦੇ ਆਉਣਗੇ, ਕੋਈ ਗੱਲ ਨਹੀਂ, ਕਮੈਂਟਾਂ ਲਈ ਬੈਠੇ ਹਾਂ। ਬਾਕੀ ਕੋਸ਼ਿਸ਼ ਕਰੋ ਯਾਰ, ਬਿਨਾਂ ਪੁੱਛੇ ਦੱਸੇ ਸੇਵਾ ਕਰਨੀ ਚਾਹੀਦੀ ਆ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।